ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ 'ਚ। ਇਹ ਦਿਨ ਹੈਗਾ ਜੀ ਐਤਵਾਰ ਦਾ। ਇੱਥੇ ਆਪਾਂ ਲੱਗੇ ਸੀਗੇ ਅੱਜ ਸਫਾਈ ਕਰਨ। ਟਾਈਮ ਹੈਗਾ ਇਹ ਸੱਤ ਕੁ ਵਜੇ ਦਾ। ਬਾਕੀ ਉੱਧਰੋਂ ਆਪਾਂ ਕੰਮ ਨਿਬੇੜਿਆ ਸੀ ਸਾਰੇ ਮੱਝਾਂ ਦਾ, ਗੋਹੇ ਦਾ ਸਾਰਾ। ਤੇ ਅੱਜ ਆਪਾਂ ਸਫਾਈ ਕਰਦੇ ਸੀਗੇ ਕਿਉਂਕਿ ਹਰਮਨ ਵੀ ਘਰੇ ਸੀਗੀ ਅੱਜ, ਤਾਂ ਕਰਕੇ ਵੀ ਚਲ ਦੋਨੇ ਮਾਵਾਂ ਧੀਆਂ ਰਲ ਕੇ ਸਫਾਈ ਕਰ ਦਿਆਂਗੇ ਅੱਜ ਸਾਰੇ ਘਰ ਦੀ। ਮੇਲਾ ਹੋਣ ਕਰਕੇ ਸਭ ਸਫਾਈ ਕਰਦੇ ਸੀਗੇ। ਬਹੁਤ ਤਾਂ ਨਹੀਂ, ਜ਼ਿਆਦਾ ਤਾਂ ਨਹੀਂ ਸੀ ਕਰਨ ਵਾਲੀ, ਪਹਿਲਾਂ ਆਪਾਂ ਕੀਤੀ ਹੋਈ ਸੀਗੀ। ਥੋੜ੍ਹੀ ਥੋੜ੍ਹੀ ਸਫਾਈ ਸੀਗੀ ਕਰਨ ਵਾਲੀ ਆਪਣੇ। ਬੈੱਡਾਂ ਵਾਲੇ ਕਮਰੇ ਦੀ ਸਫਾਈ ਕਰਨ ਤੋਂ ਬਾਅਦ ਆ ਗਈ ਸੀਗੀ ਮੈਂ ਮੱਝਾਂ ਵਾਲੇ ਸ਼ੈੱਡਾਂ ਥੱਲੇ। ਇੱਥੇ ਜਾਲੇ ਬਹੁਤ ਲੱਗੇ ਹੋਏ ਸੀਗੇ। ਪਿੱਛੇ ਤਾਂ ਆਪਾਂ ਸਾਰੇ ਘਰ ਦੀ ਸਫਾਈ ਪਹਿਲਾਂ ਵੀ ਕਰਤੀ ਸੀਗੀ, ਮਹੀਨਾ ਕੁ ਹੋ ਗਿਆ। ਸਾਰੇ ਜਾਲੇ ਜੱਪੇ ਸਾਫ਼ ਕਰਕੇ ਆਪਾਂ ਗੰਢੇ ਗੁੰਡੇ ਸਮਾਰ ਕੇ ਸਾਰਾ ਵਧੀਆ ਸਮਾਰਤਾ ਸੀ ਘਰ। ਤੇ ਨਾਲੇ ਐਂ ਵੀ ਸੀਗਾ ਵੀ ਮੇਲੇ ਵੇਲੇ ਘੱਟ ਕਰਨਾ ਪਊਗਾ, ਨਾਲੇ ਉਦੋਂ ਗਰਮੀ ਜੀ ਬਸ ਘੱਟ ਗਈ ਸੀ ਥੋੜ੍ਹੀ ਜਿਹੀ। ਐਂ ਸੀ ਵੀ ਚੱਲ ਕੇ ਸਫਾਈ ਕਰਦੀ, ਬਾਹਲੀ ਗਰਮੀ 'ਚ ਹੁੰਦੀ ਨਹੀਂ ਹੈਗੀ। ਤੇ ਇੱਧਰ ਜਾਲੇ ਬਹੁਤ ਲੱਗ ਗਏ ਸੀਗੇ ਮੱਝਾਂ ਵਾਲੇ 'ਚ। ਤੇ ਇੱਧਰ ਤਾਂ ਅਸੀਂ ਬਹੁਤ ਟਾਈਮ ਹੋ ਗਿਆ ਸੀ ਜਾਲੇ ਝਾੜਿਆਂ ਨੂੰ। ਇੱਕ ਮੇਰਾ ਜਾਲੇ ਝਾੜਨਾ ਛੋਟਾ ਸੀ, ਐਤਕੀ ਅਸੀਂ ਇਹ ਲਿਆਂਦਾ। ਪਹਿਲਾਂ ਹੁੰਦਾ ਸੀ ਨਾ ਉਹ ਵਿਚਾਲੇ ਚੂੜੀਆਂ ਜਿਹੀਆਂ ਸੀ, ਉਹਦੇ ਵੱਧ ਜਾਂਦਾ ਸੀਗਾ ਉਹ, ਜਿੱਥੇ ਛੱਤ ਉੱਚੀ ਹੁੰਦੀ ਵਧਾ ਸਕਦੇ ਸੀ ਉਹਨੂੰ। ਬਹੁਤ ਔਖੇ ਜਾਲੇ ਲਾਏ ਮੈਂ ਇਹਦੇ ਨਾਲ। ਇਹ ਛੋਟਾ ਸੀਗਾ, ਉਹ ਟੁੱਟ ਗਿਆ ਸੀਗਾ ਪਹਿਲਾਂ। ਤੇ ਮੈਂ ਉੱਚੇ ਥਾਂ 'ਚ ਖੜ੍ਹ ਕੇ ਜਿੰਨੇ ਜਿੰਨੇ ਮੈਥੋਂ ਲਹੇ ਮੈਂ ਲਾਹੀ ਜਾਂਦੀ ਸੀਗੀ। ਪਰ ਇਹ ਮੱਝਾਂ ਵਾਲਾ ਫਰਸ਼ ਆਪਣਾ ਨੀਵਾਂ ਗਾ ਵਿਹੜੇ ਨਾਲੋਂ, ਉੱਥੋਂ ਰਹਿ ਗਏ ਸੀਗੇ ਥੋੜ੍ਹੇ ਜਿਹੇ, ਉਹ ਫਿਰ ਅਸੀਂ ਸ਼ਾਮ ਨੂੰ ਲਾਹੇ ਸੀਗੇ। ਕੁਰਸੀ ਦੇ ਉੱਪਰ ਸਟੂਲ ਧਰ ਕੇ ਇੱਕ ਜਾਣੇ ਨੇ ਫੜ ਕੇ ਰੱਖਿਆ, ਉਹ ਅਸੀਂ ਬਾਅਦ 'ਚ ਲਾਹੇ ਸੀ ਜਿੰਨੇ ਜਿੰਨੇ ਮੈਥੋਂ ਲਹੇ, ਤੇ ਫਿਰ ਮੈਂ ਲਾਹ ਤੇ ਸੀਗੇ। ਅੱਖਾਂ 'ਚ ਕੂੜਾ ਪੈਂਦਾ ਸੀਗਾ ਉੱਪਰੋਂ ਝਾਕਦੇ ਆ ਜਦੋਂ, ਉੱਪਰ ਝਾਕੇ ਬਿਨਾਂ ਜਾਲੇ ਲਹਿੰਦੇ ਨਹੀਂ ਹੈਗੇ। ਉਸ ਤੋਂ ਬਾਅਦ ਮੈਂ ਇਹ ਮਾਰਦੀ ਸੀਗੀ ਕੰਧਾਂ 'ਤੇ ਮਾਂਜਾ। ਮੱਝਾਂ ਵਾਲੇ 'ਚ ਤਾਂ ਕੰਧਾਂ 'ਤੇ ਵੀ ਬਹੁਤ ਹੋ ਜਾਂਦਾ ਗਾ, ਤੂੜੀ ਤੰਦ ਉੱਡ ਕੇ ਪਈ ਜਾਂਦਾ ਕੁਛ। ਇਹ ਫਿਰ ਇੱਧਰ ਆਪਣਾ ਗਲੀ ਵਾਲਾ ਗੇਟ ਨੇੜੇ ਆ ਹੈ ਨਾ, ਫਿਰ ਗਰਦਾ ਗੁਰਦਾ ਆ ਜਾਂਦਾ ਗਾ। ਮਾਂਜੇ ਨਾਲ ਮੈਂ ਕੰਧਾਂ ਵੀ ਸਾਫ਼ ਕਰਤੀਆਂ ਸੀਗੀਆਂ। ਮੱਝਾਂ ਦੇ ਉੱਪਰ ਕੂੜਾ ਪਈ ਜਾਂਦਾ ਸੀ, ਇਸ ਕਰਕੇ ਮੈਂ ਪਹਿਲਾਂ ਕੀਤਾ ਸੀ ਵੀ ਚੱਲ ਫਿਰ ਜਦੋਂ ਨਵਾਵਾਂਗੇ ਸਾਰਾ ਮੱਝਾਂ ਧੋਤੀਆਂ ਜਾਣਗੀਆਂ, ਫਰਸ਼ ਸਾਫ਼ ਹੋ ਜਾਊਗਾ। ਸਾਢੇ ਕੁ ਸੱਤ ਦਾ ਹੀ ਟਾਈਮ ਸੀਗਾ, ਇਹ ਤਾਂ ਸਵੇਰੇ ਸਵੇਰੇ ਕਰਤਾ ਸੀਗਾ ਜਿੰਨਾ ਕੁ ਮੇਰੇ ਕਰਨ ਸੀ। ਉੱਧਰ ਕਮਰੇ 'ਚ ਹਰਮਨ ਕਰੀ ਜਾਂਦੀ ਸੀਗੀ। ਇੱਥੇ ਕੰਧ ਤੋਂ ਛਿਪਕਲੀ ਡਿੱਗ ਪਈ ਸੀਗੀ, ਕਿਰਲੀ। ਜੋਤ ਕਹੀ ਜਾਂਦਾ ਸੀ, ਮੰਮੀ ਕਿਰਲੀ ਡਿੱਗ ਪਈ। ਜਦੋਂ ਨੂੰ ਆਉਂਦੀ ਸੀ ਉਦੋਂ ਨੂੰ ਭੱਜ ਗਈ। ਜੋਤ ਨੇ ਵੀਡੀਓ ਬਣਾਈ ਸੀਗੀ ਇੱਥੇ ਮੇਰੀ।
ਉੱਧਰ ਸਾਫ ਜਾਲੇ ਝਾੜ ਕੇ ਆ ਗਏ ਸੀਗੇ ਅਸੀਂ। ਇੱਧਰ ਹਰਮਨ ਨੇ ਜੋਤ ਨੂੰ ਬੋਲ ਮਾਰ ਲਿਆ, ਕਹਿੰਦੀ ਵੀ ਗੱਦੇ ਲੈ ਕੇ ਜਾ ਬਾਹਰ। ਉਹ ਸਫਾਈ ਕਰੀ ਜਾਂਦੀ ਸੀਗੀ ਬੈੱਡਾਂ ਦੀ, ਬੈੱਡ ਰਸਕਿਆਈ ਬੈਠੀ ਸੀਗੀ ਉਹ। ਕਹਿੰਦੀ ਵੀ ਅੱਜ ਰਸਕਿਆ ਕੇ ਸਾਰਾ ਹੇਠੋਂ ਕੂੜਾ ਕੱਢੂੰਗੀ। ਅਤੇ ਜੋਤ ਵਿਚਾਰਾ ਨਹਾਤਾ ਹੋਇਆ ਸੀਗਾ ਸਿਰ, ਇਹ ਔਖਾ ਜਿਹਾ ਹੋ ਕੇ ਮਸਾਂ ਲਿਆਇਆ ਸੀਗਾ ਚੱਕ ਕੇ ਗੱਦੇ। ਇਹ ਹਰਮਨ ਨੇ ਬੈੱਡ ਇੱਧਰ ਰਸਕਿਆ। ਅਤੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਉਂਦੀ ਹੁੰਦੀ ਫਿਰ ਹੈ ਨਾ, ਵੀ ਆਪਣੀ ਹਰਮਨ ਆਉਂਦੀ ਹੈ ਫਿਰ ਵਿੱਚੇ ਆਉਂਦੀ ਨਹੀਂ ਹੁੰਦੀ ਆਪਣੇ ਬਲੌਗ 'ਚ, ਤਾਂ ਕਰਕੇ ਫਿਰ ਮੈਂ ਜਿੰਨਾ ਕੰਮ ਮੈਂ ਕਰਦੀ ਹਾਂ ਉਹਦੀ ਸਫਾ ਵੀਡੀਓ ਮੈਂ ਬਣਾ ਲੈਂਦੀ ਹੁੰਦੀ ਹਾਂ। ਇਹਨੇ ਬੈੱਡ ਰਸਕਿਆ ਕੇ ਸਾਰਾ ਹੇਠੋਂ ਕੂੜਾ ਕੱਢਿਆ, ਭਾਵੇਂ ਕਿੰਨੇ ਹੀ ਆਪਾਂ ਰੋਜ਼ ਕੱਢਦੇ ਹਾਂ ਫਿਰ ਵੀ ਨਾ ਰਹਿ ਜਾਂਦਾ ਵਾ। ਕੋਈ ਨਾ ਕੋਈ ਕਾਗਜ਼ ਪੱਤਰੇ ਕੁਰਕੁਰੇ ਕਰਕਰੇ ਖਾ ਕੇ ਅੰਦਰ ਸਿੱਟ ਦਿੰਦੇ ਨੇਗੇ, ਫਿਰ ਹਵਾ ਨਾਲ ਹੇਠਾਂ ਵੜ ਜਾਂਦੇ ਨੇ। ਇਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ, ਗੱਦਿਆਂ ਦੇ ਗਰਾਫ ਲਾ ਲਏ ਸੀਗੇ ਆਪਾਂ ਅਤੇ ਪਰਦੇ ਲਾਤੇ ਸੀ ਹਰਮਨ ਨੇ। ਕਮਰੇ ਦਾ ਕਮਰੇ 'ਚ ਪਰਦੇ ਅਤੇ ਇੱਕ ਰਸੋਈ ਦੇ ਬਾਹਰ ਮੂਹਰੇ ਪਾਇਆ ਹੋਇਆ ਹੈਗਾ। ਚਾਰ ਪੰਜ ਪੀਸ ਸੀਗੇ ਪਰਦਿਆਂ ਦੇ, ਇਹ ਲਾਤੇ ਸੀ ਹਰਮਨ ਨੇ। ਮੈਂ ਇਹਨਾਂ ਨੂੰ ਸਰਫ 'ਚ ਡੋਬਦੀ ਸੀਗੀ। ਅੱਜ ਆਪਾਂ ਮਸ਼ੀਨ ਚਲਾਈ ਨਹੀਂ ਸੀਗੀ, ਛੋਟੇ ਕੱਪੜੇ ਥੋੜ੍ਹੇ ਸੀਗੇ, ਨਾਲੇ ਫਿਰ ਪਰਦੇ ਦਾ ਲੋਟ ਨਹੀਂ ਆਉਂਦੇ ਮਸ਼ੀਨ 'ਚ। ਹੱਥਾਂ ਨਾਲ ਹੀ ਧੋਣੀ, ਭਾਵੇਂ ਹੱਥਾਂ ਨਾਲ ਧੋਨੇ ਇਹਨਾਂ ਦੇ ਕੜੇ ਜੇ ਤਾਂ ਫਿਰ ਵੀ ਸਾਰੇ ਨਿਕਲ ਗਏ, ਪਤਾ ਨਹੀਂ ਕੀ ਗੱਲ ਹੈ, ਤਾਂ ਬੜਾ ਛੇਤੀ ਨਿਕਲਦੇ ਨੇ। ਪਿੱਛੇ ਅਸੀਂ ਪਰਦੇ ਧੋਤੇ ਪਹਿਲਾਂ, ਉਦੋਂ ਹੀ ਮੇਰੀ ਸਲਾਹ ਹੋਈ ਵੀ ਆਪਾਂ ਪਵਾ ਲਈਏ ਕੜੇ ਦੁਬਾਰੇ, ਬਸ ਫਿਰ ਨਹੀਂ ਪਵਾਏ ਹੈਗੇ। ਜਿਹੜੇ ਇੱਕ ਦੋ ਰਹਿੰਦੇ ਸੀ ਉਹ ਐਤਕੀ ਨਿਕਲ ਗਏ ਧੋਣ ਵੇਲੇ, ਇਹ ਪਤਾ ਨਹੀਂ ਕਿਉਂ ਨਿਕਲ ਜਾਂਦੇ ਨੇਗੇ। ਇਸ ਤੋਂ ਬਾਅਦ ਇੱਥੇ ਆਪਾਂ ਥੋੜ੍ਹੀ ਜਿਹੀ ਸਫਾਈ ਜਿਹੀ ਢੋਲੀ ਕੋਲੋਂ ਕਰੀ ਸੀਗੀ, ਚੱਕਮ ਚੱਕ ਜਿਹਾ ਚੱਕਿਆ ਸੀਗਾ। ਆਪਾਂ ਆਟਾ ਊਟਾ ਪਿਹਾ ਕੇ ਲਿਆਉਂਦੇ, ਕੋਈ ਨਾ ਕੋਈ ਗੱਟਾ ਇੱਥੇ ਰਹਿ ਹੀ ਜਾਂਦਾ ਹੈਗਾ। ਉਹ ਗੱਟੇ ਜੇ ਇਕੱਠੇ ਕੀਤੇ ਸੀਗੇ ਮੈਂ, ਜਿਹੜੇ ਸਾਬਤੇ ਸਾਬਤੇ ਦੇ ਵਿੱਚ ਤਾਂ ਕੋਈ ਚੂਹੀ ਚਾਹੀ ਵੱਢ ਦਿੰਦੀ ਹੈਗੀ। ਸਾਬਤੇ ਸਾਬਤੇ ਮੈਂ ਕੱਢ ਕੇ ਡੋਬਤੇ ਸੀਗੇ ਸਵੇਰੇ ਪਾਣੀ 'ਚ, ਵਿਚਾਰੇ ਸਾਫ਼ ਹੋ ਜਾਣਗੇ। ਇਹ ਤੋਂ ਬਾਅਦ ਮੈਂ ਇਹਨੂੰ ਕੁੱਟਤਾ ਸੀਗਾ ਥਾਪੇ ਨਾਲ। ਆਟੇ ਊਟੇ ਜਿਹੇ ਵਾਲੇ ਗੱਟੇ ਸੀਗੇ ਇਹ, ਮੈਂ ਤਾਂ ਕਰਕੇ ਪੁੱਠੇ ਕਰਕੇ ਧੋ ਰਹੀ ਸੀ, ਵਿੱਚ ਆਟਾ ਨਿਕਲਦਾ ਸੀਗਾ ਇਹਨਾਂ ਦੇ। ਅਤੇ ਦੋ ਕੁ ਪੱਲੀਆਂ ਸੀਗੀਆਂ ਆਪਣੀਆਂ ਜਿਹੜੀਆਂ 'ਚ ਅਚਾਰ ਲਿਆਉਂਦੇ ਹੁੰਦੇ ਹੈਗੇ, ਦੋ ਤਿੰਨ ਪੱਲੀਆਂ ਲਾਈਆਂ ਹੋਈਆਂ ਨੇ। ਇਹ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਨੇਗੀਆਂ, ਕਿਉਂ ਅਚਾਰ ਸਲਾਬਾ ਜਿਹਾ ਹੁੰਦਾ ਹੈਗਾ, ਤਾਂ ਕਰਕੇ ਬਾਅਦ 'ਚ ਇੱਥੇ ਮਿੱਟੀ ਮੁੱਟੀ ਲੱਗ ਜਾਂਦੀ ਹੈਗੀ, ਫਿਰ ਪੱਲੀ ਜਮੀ ਖਰਾਬ ਹੋ ਜਾਂਦੀਆਂ ਨੇ। ਪੁਰਾਣੀਆਂ ਜਿਹੀ ਪੱਲਾ ਪੱਲੀਆਂ ਰੱਖੀਆਂ ਹੋਈਆਂ ਨੇਗੀਆਂ ਅਚਾਰ ਵਾਸਤੇ, ਪੁਰਾਣੀਆਂ ਦੀ ਗੰਢ ਜਿਹੀ ਵਧੀਆ ਆ ਜਾਂਦੀ ਹੈਗੀ। ਵਿੱਚ ਹੀ ਫਿਰ ਮੈਂ ਇਕੱਠੀਆਂ ਕਰ ਲਈਆਂ ਸੀਗੀਆਂ, ਚੱਲ ਮੈਂ ਕਿਹਾ ਇਹਨਾਂ ਨੂੰ ਵੀ ਧੋ ਦੂੰ ਵਿੱਚ ਹੀ, ਵੀ ਬਦਲ ਕੇ ਜੇ ਪੱਲੀ ਲੈ ਜਾਂਦੇ ਨੇਗੇ ਜਦੋਂ ਅਚਾਰ ਲੈਣ ਜਾਂਦੇ ਆ।
ਇਹ ਮੈਂ ਵੀਡੀਓ ਇੱਥੋਂ ਤੇਜ਼ ਕਰਤੀ ਸੀਗੀ, ਟਾਈਮ ਵੱਧ ਲੱਗ ਗਿਆ ਸੀਗਾ ਮੈਨੂੰ। ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ, ਇੱਕ ਕੰਮ 'ਤੇ ਵੀਡੀਓ ਲੱਗੀ ਰਹਿੰਦੀ ਹੈ ਜਦੋਂ, ਫਿਰ ਚੰਗਾ ਜਿਹਾ ਨਹੀਂ ਲੱਗਦਾ। ਇਹ ਫਿਰ ਮੈਂ ਇੱਥੇ ਤੇਜ਼ ਕਰਤੀ ਸੀਗੀ। ਬਸ ਮੇਲੇ ਦੇ ਬਹਾਨੇ ਨਾਲ ਘਰ ਦੀ ਸਾਫ਼ ਸਫਾਈ ਹੋ ਜਾਂਦੀ ਹੈ, ਵੀ ਕੋਈ ਬਹਾਨਾ ਹੀ ਚਾਹੀਦਾ। ਫਿਰ ਅੱਗੇ ਬਸ ਆਪਾਂ ਦੀਵਾਲੀ ਨੂੰ ਕਰ ਲਾਂਗੇ। ਮੇਲੇ ਵੇਲੇ ਦੀਵਾਲੀ 'ਚ ਵੀ ਮਹੀਨਾ ਕੁ ਰਹਿ ਜਾਂਦਾ ਬਸ। ਇਹ ਮੇਲਾ ਸਾਡਾ ਨੌਵੀਂ ਅਤੇ ਦਸਵੀਂ ਦਾ ਹੁੰਦਾ ਹੈਗਾ। ਉਸ ਤੋਂ ਬਾਅਦ ਚਾਰ ਦਿਨ ਬਾਅਦ ਮੱਸਿਆ ਹੁੰਦੀ ਹੈਗੀ ਸ਼ਰਾਧਾਂ ਦੀ। ਸ਼ਰਾਧਾਂ 'ਚ ਹੁੰਦਾ ਇਹ ਮੇਲਾ। ਸ਼ਰਾਧਾਂ ਦੀ ਮੱਸਿਆ ਨੂੰ ਫਿਰ ਦੀਵਾਲੀ ਦੀ ਮੱਸਿਆ 'ਚ ਮਹੀਨਾ ਰਹਿ ਜਾਂਦਾ ਗਾ। ਇਹ ਕੁੱਟ ਕੇ ਮੈਂ ਉਸ ਤੋਂ ਬਾਅਦ ਪੱਲੀਆਂ ਵਧੀਆ ਸਾਫ਼ ਪਾਣੀ ਵਿੱਚ ਦੀ ਕੱਢਤੀਆਂ ਸੀਗੀਆਂ। ਟੂਟੀ ਚੱਲਦੀ ਤੋਂ ਤਾਂ ਵਧੀਆ ਕੰਮ ਨਿਬੜ ਜਾਂਦਾ ਹੈਗਾ। ਖੁੱਲ੍ਹਾ ਪਾਣੀ ਵਰਤਿਆ ਜਾਂਦਾ ਜਦੋਂ ਟੂਟੀ ਚੱਲਦੀ ਹੁੰਦੀ ਹੈ। ਪੱਲੀਆਂ ਅਤੇ ਬੋਰੀਆਂ ਧੋਣ ਤੋਂ ਬਾਅਦ ਫਿਰ ਮੈਂ ਲੱਗੀ ਸੀਗੀ ਇਹ ਆਪਣੇ ਪਰਦੇ, ਜਿਹੜੇ ਪਰਦੇ ਦੇ ਗੱਦਿਆਂ ਦੇ ਕਵਰ ਡੋਬ ਕੇ ਰੱਖੇ ਸੀਗੇ ਸਰਫ 'ਚ। ਇਸ ਤੋਂ ਬਾਅਦ ਇੱਥੇ ਮੈਂ ਰੋਟੀ ਬਣਾ ਲਈ ਸੀਗੀ ਵਿੱਚ ਦੀ, ਫਿਰ ਕੰਮ ਕਰਦਿਆਂ ਨੂੰ ਭੁੱਖ ਲੱਗੀ ਸੀਗੀ। ਬਾਕੀ ਬਾਹਲਾ ਲੇਟ ਹੀ ਹੋ ਜਾਂਦੇ, ਫਿਰ ਇੱਕਦਮ ਭੁੱਖ ਲੱਗਦੀ ਹੈਗੀ, ਫਿਰ ਰੋਟੀ ਛੇਤੀ ਕਾਹਲ ਕਰਨ ਲੱਗ ਜਾਂਦੇ ਆ। ਕੁਛ ਅੱਜ ਅਸੀਂ ਤਾਂ ਨਹੀਂ ਕਾਹਲ ਕਰੀ ਰੋਟੀ, ਜੋਤ ਕਾਹਲ ਕਰਦਾ ਹੁੰਦਾ, ਉਹ ਅੱਜ ਵਗ ਗਿਆ ਸੀਗਾ ਗੁਰੂ ਘਰ, ਇਸੇ ਕਰਕੇ ਉਹ ਸਵੇਰੇ ਸੁਨੇਹਾ ਸਿਰ ਨਹਾ ਲਿਆ ਸੀ ਅੱਜ। ਉਹਦਾ ਸਿਰ ਵਾਹ ਕੇ ਵਿੱਚ ਦੀ ਮੈਂ ਭੇਜਤਾ ਸੀ ਗੁਰੂ ਘਰ, ਅਖੰਡ ਪਾਠ ਦਾ ਭੋਗ ਸੀਗਾ, ਉੱਥੇ ਵਗ ਜਾਂਦੇ ਇਹ ਤਿੰਨੇ ਚਾਰੇ ਦੋਸਤ ਇਕੱਠੇ ਹੋ ਕੇ, ਅਤੇ ਉਹ ਵਗ ਗਿਆ ਸੀਗਾ। ਅਸੀਂ ਆਪਦੀ ਰੋਟੀ ਬਣਾ ਕੇ ਖਾ ਲਈ ਸੀ। ਉਹ ਤੋਂ ਬਾਅਦ ਹਰਮਨ ਤਾਂ ਹਜੇ ਉੱਧਰ ਕਰੀ ਜਾਂਦੀ ਸੀਗੀ ਬੈੱਡਾਂ ਵਾਲੇ ਕਮਰੇ ਦਾ ਕਰਕੇ, ਫਿਰ ਉਹ ਪੇਟੀਆਂ ਵਾਲੇ 'ਚ ਵੜ ਗਈ। ਉੱਧਰ ਕੱਪੜੇ ਨੂੰ ਕੱਪੜਾ ਲੀੜਾ ਸੈੱਟ ਕਰਦੀ ਸੀਗੀ ਸਾਰਾ। ਸੁੱਖ ਤਾਂ ਮੈਨੂੰ ਬਹੁਤ ਆ, ਕਮਰੇ ਦੀ ਸਫਾਈ ਤਾਂ ਉਹੀ ਕਰਦੀ ਹੁੰਦੀ ਹੈਗੀ। ਬਸ ਮੈਨੂੰ ਸੁਭਾਅ ਜਿਹਾ ਪੈ ਗਿਆ, ਹੁਣ ਮੈਥੋਂ ਹੁੰਦੀ ਨਹੀਂ, ਪਹਿਲਾਂ ਵੀ ਤਾਂ ਕਰਦੀ ਸੀਗੇ। ਬਸ ਹੁਣ ਮੈਂ ਇੱਧਰ ਮੈਂ ਕਹਿੰਦੀ ਉਹਨੂੰ ਵੀ ਤੂੰ ਮੈਨੂੰ ਜਿਹੜਾ ਕੋਈ ਭਾਂਡਾ ਠੀਕਰ ਹੁੰਦਾ ਮੋਟਾ ਧੋਣ ਵਾਲਾ ਵੀ ਉਹ ਕੱਢ ਕੇ ਦੇ ਦੇ, ਅਤੇ ਜਾਂ ਕੱਪੜੇ ਕੱਢ ਕੇ ਦੇ ਦੇ, ਮੈਂ ਉਹ ਧੋ ਦੂੰਗੀ। ਸਾਫ਼ ਸਫਾਈ ਉਹ ਅੰਦਰੋਂ ਆਪੇ ਕਰ ਦਿੰਦੀ ਹੈਗੀ, ਜਿਹੜਾ ਕੱਪੜਾ ਕੱਢ ਧੋਣ ਵਾਲਾ ਕੱਢ ਕੇ ਰੱਖ ਦਿੰਦੀ ਹੈ ਮੇਰੇ ਕੋਲੇ।
ਤੇ ਰੋਟੀ ਖਾਣ ਤੋਂ ਬਾਅਦ ਫਿਰ ਇਹ ਆਪਣੀ ਵਧੀਆ ਮੈਲ ਜਿਹੀ ਉਗਲ ਗਈ ਸੀਗੀ ਪਰਦਿਆਂ 'ਚੋਂ ਵੀ। ਪਰਦੇ ਧੋਣੇ ਤਾਂ ਬਹੁਤ ਸੌਖੇ ਹੁੰਦੇ ਕਿਉਂਕਿ ਇਹ ਰੇਸ਼ਮੀ ਜਿਹਾ ਕੱਪੜਾ ਹੁੰਦਾ ਨਾ, ਸਰਫ ਨਾਲ ਹੀ ਨਿਕਲ ਗਈ ਸੀਗੀ ਮੈਲ ਜਿਹੀ ਤਾਂ। ਫਿਰ ਮੈਂ ਇੱਕ ਵਾਰੀ ਸਾਬਣ ਲਾਤੀ ਸੀਗੀ, ਹੌਲੇ ਹੌਲੇ ਹੋ ਗਏ ਸੀ ਪਰਦੇ ਧੋਤਿਆਂ ਨੂੰ ਵੀ ਬਹੁਤ ਟਾਈਮ ਹੋ ਗਿਆ ਸੀਗਾ। ਪਿਛਲੀ ਵਾਰ ਮਹੀਨਾ ਹੋ ਗਿਆ ਸਫਾਈ ਕੀਤੀ ਨੂੰ, ਉਦੋਂ ਕਰੀ, ਉਦੋਂ ਅਸੀਂ ਪਰਦੇ ਨਹੀਂ ਧੋਤੇ ਸੀਗੇ, ਬਸ ਉਦੋਂ ਮੋਟਾ ਮੋਟਾ ਜਿਹਾ ਉਦੋਂ ਕਰਤਾ ਸੀਗਾ। ਇਹ ਕੜੇ ਜਿਹੇ ਨਿਕਲ ਗਏ ਸੀਗੇ ਪਰਦਿਆਂ ਦੇ ਇੱਥੇ। ਪਹਿਲਾਂ ਵੀ ਮੇਰੇ ਨਾ ਸਾਰੇ ਪਰਦਿਆਂ ਦੇ ਕਿੰਨੇ ਕੜੇ ਇਕੱਠੇ ਕਰਕੇ ਰੱਖੇ ਪਏ ਨੇਗੇ। ਮੈਨੂੰ ਐਂ ਵੀ ਕੀ ਪਤਾ ਵੀ ਇਹੀ ਕੜੇ ਪੈ ਜਾਣ ਦੁਬਾਰੇ, ਫਿਰ ਪੈਸੇ ਘੱਟ ਲੱਗਣਗੇ। ਬਸ ਪਵਾਏ ਜਾਂਦੇ ਨਹੀਂ ਹੈਗੇ, ਮੈਂ ਇਕੱਠੇ ਕਰਕੇ ਰੱਖੀ ਬੈਠੀ ਹਾਂ ਡੱਬੇ 'ਚ ਸਾਰੇ ਕੜੇ। ਪਰਦੇ ਧੋ ਕੇ ਇਸ ਤੋਂ ਬਾਅਦ ਕੱਢ ਲਏ ਸੀ ਮੈਂ ਗੱਦਿਆਂ ਦੇ ਕਵਰ। ਇਹ ਇੱਥੇ ਨਾ ਜਿਹੜੀ ਸਾਡੀ ਲੋਹਾ ਜਿਹਾ ਬਣਿਆ ਹੋਇਆ ਹੈਗਾ ਜਾਲੀ ਜਿਹੀ, ਉਹ 'ਚ ਕੁਛ ਨਾ ਕੁਛ ਉਹਦੀ ਅੜ ਜਾਂਦਾ, ਪਾਣੀ ਖੜਨ ਲੱਗ ਜਾਂਦਾ ਹੈਗਾ। ਉਹ ਕੱਢਦੀ ਸੀਗੀ ਮੈਂ ਕੂੜਾ ਜਿਹਾ। ਇਹ ਹੱਥਾਂ ਨਾਲ ਪਾਣੀ ਨਹੀਂ ਪੈਂਦਾ ਸੀਗਾ ਇੱਥੇ ਮੈਥੋਂ। ਮੈਂ ਭਾਲਦੀ ਸੀਗੀ ਵੀ ਕੱਪ ਜਿਹਦੇ ਨਾਲ ਨਹਾਉਣੇ ਹੁੰਦੇ ਉਹ ਕੱਪ ਕਿੱਧਰ ਗਿਆ। ਇਹ ਇੱਧਰ ਰੱਖਿਆ ਪਿਆ ਸੀਗਾ, ਹਰਮਨ ਨੇ ਕੁਛ ਕਰਿਆ ਹੋਣਾ ਪਾਣੀ ਨਾਲ, ਅੰਦਰ ਲੈ ਕੇ ਗਈ ਸੀ ਪਾਣੀ ਉਹ ਸਫਾਈ ਕਰਨ ਵਾਸਤੇ। ਇੱਥੇ ਨਾ ਪੱਲੀਆਂ ਤੇ ਬੋਰੀਆਂ ਧੋਣ ਤੋਂ ਬਾਅਦ ਟੂਟੀ ਆਪਣੀ ਵਗ ਗਈ ਸੀ ਅੱਜ, ਪਤਾ ਨਹੀਂ ਕੀ ਗੱਲ ਟੂਟੀ ਵੀ ਛੇਤੀ ਵਗ ਗਈ। ਬਸ ਫਿਰ ਮੈਂ ਮਸਾਂ ਹੀ ਤੇ ਟੈਂਕੀ 'ਚੋਂ ਪਾਣੀ ਕੱਢ ਕੱਢ ਕੇ ਧੋਤੇ ਤਾਂ। ਪਤਾ ਨਹੀਂ ਅਸੀਂ ਲੇਟ ਲਾਈ ਸੀਗੀ ਟੂਟੀ, ਪਤਾ ਨਹੀਂ ਛੇਤੀ ਵਗ ਗਈ ਅੱਜ। ਵੈਸੇ ਤਾਂ ਮੱਝਾਂ ਮੁੱਝਾਂ ਵੀ ਨਵਾਈਆਂ ਸੀਗੀਆਂ, ਬਸ ਪਾਣੀ ਵੱਧ ਵਰਤੀ ਜਾਂਦੇ ਊਈਂ ਐਂ ਲੱਗਦਾ ਹੁੰਦਾ ਗਾ ਵੀ ਟੂਟੀ ਛੇਤੀ ਵਗ ਗਈ। ਕੰਮ ਤਾਂ ਬਹੁਤ ਨਿਬੜ ਗਿਆ ਸੀਗਾ ਆਪਣਾ ਟੂਟੀ ਦੇ ਹੁੰਦੇ ਹੁੰਦੇ। ਹਜੇ ਚੁੱਲ੍ਹੇ ਕੋਲੇ ਵੀ ਸਾਡਾ ਉਵੇਂ ਹੀ ਪਿਆ ਸੀਗਾ ਰੋਟੀਆਂ ਚੋਪੜਨ ਵਾਲਾ ਘਿਓ ਅਤੇ ਰੋਟੀਆਂ ਵਾਲਾ ਡੱਬਾ, ਪਾਥੀਆਂ ਪੂਥੀਆਂ ਸਾਰਾ ਉਹੀ ਪਿਆ, ਉੱਥੇ ਹੀ ਪਿਆ ਸੀ ਲੱਕੜ ਬਾਲਣ। ਅਸੀਂ ਖਾ ਕੇ ਰੋਟੀ ਫਿਰ ਕੰਮ ਲੱਗ ਗਈਆਂ ਸੀਗੀਆਂ। ਅੰਦਰ ਫਿਰ ਹਰਮਨ ਨੇ ਰਸੋਈ ਦੀ ਸਫਾਈ ਵੀ ਕਰਨੀ ਸੀਗੀ, ਤਾਂ ਮੈਂ ਅੰਦਰ ਧਰ ਕੇ ਨਹੀਂ ਆਈ ਹੈਗੀ ਬਾਹਲਾ ਸਮਾਨ। ਫਿਰ ਉਹ ਕਹਿੰਦੀ ਹੈ ਵੀ ਚੱਲ ਇਹ ਤਾਂ ਬਾਹਰ ਪਿਆ ਰਹਿਣ ਦੇ, ਵੀ ਚੱਕ ਧਰ ਕਰਨੀ ਔਖੀ ਹੈਗੀ ਬਿੰਦੇ ਬਿੰਦੇ ਇੰਨੇ ਸਮਾਨ ਦੀ।
ਉਹ ਗੱਟਾ ਆਪਾਂ ਸਰ੍ਹੋਂ ਦਾ ਕੱਢ ਕੇ ਰੱਖਤਾ, ਉਹ ਨਾ ਟੁੱਕਤਾ ਚੂਹੀ ਨੇ, ਜਮਾਂ ਮੂੰਹ ਕੋਲੋਂ ਟੁੱਕਤਾ ਚੂਹੀ। ਜਦੋਂ ਰੱਖ ਦਿੰਦੇ ਹਾਂ ਗੱਟਾ, ਟੇਢੇ ਲਾਏ ਹੋਏ ਨੇ ਆਪਣੇ ਸਰ੍ਹੋਂ ਦੇ ਗੱਟੇ, ਉਹ ਢੇਰੀ ਲੱਗ ਜਾਂਦੀ ਹੈ ਸਰ੍ਹੋਂ ਦੀ। ਉਹਦੇ ਅਸੀਂ ਘਰ ਸਮਾਰਿਆ, ਉਹਦੇ ਵੀ ਸਰ੍ਹੋਂ ਕਿੰਨੀ ਡੁੱਲੀ ਪਈ ਸੀਗੀ ਹੇਠ। ਉਹ ਤਾਂ ਫਿਰ ਖੇਤ ਛਿੱਟਾ ਦੇ ਆਏ ਸੀਗੇ ਚੱਕ ਕੇ ਸਰ੍ਹੋਂ। ਅੱਜ ਫਿਰ ਅਸੀਂ ਬਾਹਰ ਹੀ ਕੱਢਤਾ ਵੀ ਸਰ੍ਹੋਂ ਆਪਣੇ ਤੇਲ ਵੀ ਖਤਮ ਹੋਇਆ ਪਿਆ ਸੀਗਾ, ਵੀ ਚੱਲ ਘਾਣੀ ਕਰਾ ਲਿਆਵਾਂਗੇ, ਬਾਹਰ ਹੀ ਕੱਢ ਦਿੰਦੇ ਹਾਂ ਗੱਟੇ ਨੂੰ। ਬਾਕੀ ਗੱਟੇ ਅਸੀਂ ਅੰਦਰ ਸੈੱਟ ਕਰਕੇ ਲਵਾਤੇ ਸੀ ਮੈਂ ਹਰਮਨ ਨਾਲ। ਇਹ ਸੀਗੀ ਆਪਣੇ ਘਰ ਦੀ ਸਾਫ਼ ਸਫਾਈ। ਹਜੇ ਆਪਣਾ ਘਰ ਸਾਫ਼ ਕਰਨਾ ਕੁਛ ਤਾਂ ਰਹਿ ਗਿਆ, ਉਹ ਵੀਡੀਓ ਤੁਹਾਡੇ ਨਾਲ ਅਗਲੀ ਵੀਡੀਓ ਸ਼ੇਅਰ ਕਰਾਂਗੇ ਜੀ। ਅੱਜ ਲਈ ਇੰਨਾ ਹੀ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਚੰਗੀ ਲੱਗਦੀ ਹੁੰਦੀ ਹੈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਬਸਕ੍ਰਾਈਬ ਕਰੋ ਚੈਨਲ ਨੂੰ।